ਮੈਂ ਡਾਕਟਰ Tera Kaur ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ। ਅੱਜ ਮੈਂ ਇੱਕ ਅਜਿਹੇ ਵਿਸ਼ੇ ਤੇ ਗੱਲ ਕਰਨ ਜਾ ਰਹੀ ਹਾਂ ਜਿਸ ਨੇ ਹਜ਼ਾਰਾਂ ਸਾਲਾਂ ਤੋਂ ਮਨੁੱਖੀ ਜੀਵਨ ਨੂੰ ਦੋ ਰਾਹਾਂ 'ਚ ਵੰਡਿਆ, ਧਾਰਮਿਕ ਹੋਣਾ ਤੇ ਅਧਿਆਤਮਿਕ ਹੋਣਾ। ਅੱਜ ਦੀ ਵੀਡੀਓ ਦੇ ਅੰਤ ਤੱਕ ਤੁਸੀਂ ਆਪਣੀ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਸੱਚ ਸਮਝ ਹੀ ਲਵੋਗੇ ਕਿ ਹਰ ਧਾਰਮਿਕ ਮਨੁੱਖ ਜ਼ਰੂਰੀ ਨਹੀਂ ਅਧਿਆਤਮਿਕ ਹੋਵੇ, ਪਰ ਹਰ ਅਧਿਆਤਮਿਕ ਮਨੁੱਖ ਜ਼ਰੂਰ ਹੀ ਦਿਵਿਅਤਾ ਦੇ ਨੇੜੇ ਹੋਏਗਾ। ਇਸ ਵੀਡੀਓ ਨੂੰ ਪੂਰਾ ਦੇਖਿਓ ਜਾਂ ਸੁਣਿਓ, ਕਿਉਂਕਿ ਅੰਤ 'ਚ ਮੈਂ ਤੁਹਾਨੂੰ ਇੱਕ ਬਹੁਤ ਵੱਡੀ ਗੱਲ ਦੱਸਣੀ ਆ, ਇੱਕ ਵਾਕ, ਇੱਕ ਸੱਚ ਜੋ ਤੁਹਾਡੀ ਸੋਚ ਦੀ ਦਿਸ਼ਾ ਬਦਲ ਦੇਵੇਗਾ ਕਿ ਤੁਸੀਂ ਧਾਰਮਿਕ ਬਣਨਾ ਜਾਂ ਅਧਿਆਤਮਿਕ ਹੋਣਾ ਹੈ। ਦੋਨਾਂ ਚੋਂ ਕਿਹੜਾ ਰਸਤਾ ਪਰਮਾਤਮਾ ਨਾਲ ਤੁਹਾਨੂੰ ਜਲਦੀ ਮਿਲਾ ਦੇਵੇਗਾ। ਬਹੁਤ ਵੱਡਾ ਵਖਰੇਵਾਂ ਆ, ਬਹੁਤ ਵੱਡਾ ਫਰਕ ਹੈ। ਪਲੀਜ਼ ਮੇਰੀ ਵੀਡੀਓ ਨੂੰ ਅੱਜ ਤਿੰਨ ਚਾਰ ਮਹੀਨੇ ਦੀਆਂ ਸਾਰੀਆਂ ਵੀਡੀਓ ਨੂੰ ਭੁੱਲ ਜਾਓ। ਅੱਜ ਦੀ ਟੌਪ ਮੋਸਟ ਵੀਡੀਓ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਅੱਗੇ ਵਧਣਾ ਹੈ, ਆਪਣਾ ਅੱਗਾ ਸਵਾਰਨਾ ਹੈ, ਕਰਮਿਕ ਲੇਖੇ ਜੋਖੇ ਪੂਰੇ ਕਰਨੇ ਆ। ਸੋ ਪਲੀਜ਼ ਬਣੇ ਰਹਿਣਾ ਅਖੀਰ ਤੱਕ। ਮੈਂ ਨਾ ਤੁਹਾਨੂੰ ਧਾਰਮਿਕਤਾ ਦੀ ਅਸਲ ਸਮਝ ਦੱਸ ਦੇਵਾਂ ਕੀ ਹੁੰਦੀ ਹੈ, ਕੀ ਹੋਣੀ ਚਾਹੀਦੀ ਹੈ। ਅਸਲ 'ਚ ਧਾਰਮਿਕ ਹੋਣਾ ਮਨੁੱਖ ਦੇ ਬਾਹਰੀ ਵਰਤਾਰੇ ਨਾਲ ਜੁੜਿਆ ਹੋਇਆ ਹੈ। ਭਗਵਾਨ ਦੇ ਮੰਦਰ ਜਾਂਦੇ ਹੋ, ਗੁਰਦੁਆਰੇ ਜਾਂਦੇ ਹੋ, ਰਸਮਾਂ ਕਰਦੇ ਹੋ, ਤਿਉਹਾਰ ਮਨਾਉਂਦੇ ਹੋ, ਪਾਠ ਪੜ੍ਹਦੇ ਹੋ, ਸ਼ਲੋਕ, ਅਰਦਾਸ, ਇਹ ਸਭ ਧਾਰਮਿਕਤਾ ਦੇ ਬਾਹਰੀ ਪੱਧਰ ਆ। ਪਰ ਸਮੱਸਿਆ ਕਿੱਥੇ ਆ ਜਾਂਦੀ ਹੈ? ਜਦੋਂ ਧਰਮ ਰੂਹਾਨੀ ਸਾਧਨਾ ਤੋਂ ਹਟ ਕੇ ਸਿਰਫ ਬਾਹਰੀ ਰਸਮਾਂ ਦਾ ਬੰਧਨ ਬਣ ਕੇ ਰਹਿ ਜਾਂਦਾ ਹੈ। ਗੌਰ ਨਾਲ ਸੁਣਿਓ ਮੇਰੀਆਂ ਗੱਲਾਂ। ਜਾਂ ਫਿਰ ਜਦੋਂ ਧਰਮ ਦਰਵਾਜ਼ੇ ਖੋਲ੍ਹਣ ਦੀ ਬਜਾਏ ਦੀਵਾਰਾਂ ਖੜੀਆਂ ਕਰ ਦਿੰਦਾ ਹੈ। ਮੇਰਾ ਧਰਮ, ਤੇਰਾ ਧਰਮ, ਉਹਦਾ ਧਰਮ, ਮੇਰਾ ਇਸ਼ਟ, ਤੇਰਾ ਇਸ਼ਟ, ਉਹਦਾ ਇਸ਼ਟ, ਵੰਡ ਦਿੱਤਾ ਨਾ, ਵੰਡੀਆਂ ਪਾਤੀਆਂ। ਪਰਮਾਤਮਾ ਤਾਂ ਇੱਕ ਹੈ। ਇਸ ਗੱਲ ਨੂੰ ਹੁਣ ਤੁਸੀਂ ਸਮਝਣਾ ਹੈ। ਜਦੋਂ ਧਾਰਮਿਕਤਾ ਦਲੀਲਾਂ, ਝਗੜਿਆਂ ਤੇ ਦਿਖਾਵੇ ਦਾ ਹਥਿਆਰ ਬਣ ਜਾਂਦੀ ਹੈ, ਇਹ ਹਾਲਾਤ ਤਾਂ ਚੱਲ ਰਹੇ ਆ। ਅੱਜ ਦੁਨੀਆ 'ਚ ਜਿੰਨੀ ਵੀ ਹਿੰਸਾ, ਵੰਡ, ਨਫ਼ਰਤ, ਬਹਿਸਾਂ, ਕਤਲੋ ਗਾਰਤ ਹੋ ਰਹੀ ਹੈ, ਇਹ ਧਰਮ ਦੀ ਵਜ੍ਹਾ ਨਾਲ ਨਹੀਂ, ਧਰਮ ਦੀ ਗਲਤ ਵਿਆਖਿਆ ਦੀ ਵਜ੍ਹਾ ਨਾਲ ਹੋ ਰਹੀ ਹੈ। ਧਰਮ ਦੁਨੀਆ ਦਾ ਕੋਈ ਵੀ ਮਾੜਾ ਨਹੀਂ, ਧਰਮ ਦੀ ਗਲਤ ਵਿਆਖਿਆ ਮਾੜੀ ਹੈ, ਉਹ ਲੈ ਡੁੱਬਦੀ ਹੈ। ਧਾਰਮਿਕ ਗ੍ਰੰਥਾਂ ਦੀ ਗਲਤ ਵਿਆਖਿਆ ਕਰ ਕੌਣ ਰਿਹਾ ਆ, ਸਾਨੂੰ ਦੇਖਣਾ ਹੋਏਗਾ। ਇਹ ਸੱਚਾਈ ਤੁਹਾਨੂੰ ਹਿਲਾ ਕੇ ਰੱਖ ਦੇਗੀ ਧੁਰ ਅੰਦਰੋਂ। ਧਾਰਮਿਕ ਗ੍ਰੰਥ ਕੌਣ ਕਹਿੰਦਾ ਬੁਰੇ ਹੁੰਦੇ? ਹਰਗਿਜ਼ ਹਰਗਿਜ਼ ਵੀ ਨਹੀਂ। ਬਹੁਤ ਸਤਿਕਾਰਤ ਨੇ ਸਰਵ ਧਰਮਾਂ ਦੇ ਧਾਰਮਿਕ ਗ੍ਰੰਥ। ਗਲਤ ਵਿਆਖਿਆ ਕਰਨ ਵਾਲੇ ਲੋਕ ਬੁਰੇ ਆ। ਕਈ ਸਦੀਆਂ ਤੋਂ ਪੰਡਿਤ, ਉਪਦੇਸ਼ਕ, ਪੰਡਿਤ ਸ਼ਬਦ ਦਾ ਮਤਲਬ ਇੱਥੇ ਵਿਦਵਾਨ ਦੀ ਗੱਲ ਆ ਗਈ, ਅਖੌਤੀ ਡਿਗਰੀਆਂ ਵਾਲੇ ਉਪਦੇਸ਼ਕ, ਫਕੀਰ, ਪ੍ਰੀਸਟ ਜਾਂ ਧਰਮ ਦੇ ਠੇਕੇਦਾਰ ਕਹਿ ਲਓ, ਇੱਕ ਸ਼ਬਦ ਆ ਮੇਰੇ ਕੋਲ, ਲੋਕਾਂ ਦੇ ਸਾਹਮਣੇ ਗ੍ਰੰਥਾਂ ਨੂੰ ਉਸ ਤਰ੍ਹਾਂ ਪੇਸ਼ ਕਰਦੇ ਰਹੇ ਆ ਜਿਵੇਂ ਉਹਨਾਂ ਦੀ ਆਪਣੀ ਸਹੂਲਤ ਹੋਵੇ, ਨਾ ਕਿ ਜੋ ਅਟਲ ਸੱਚਾਈ ਹੈ ਉਸ ਮੁਤਾਬਿਕ। ਉਹ ਲੋਕ ਦਿਖਾਉਂਦੇ ਨੇ ਡਰਾਵਾ, ਡਰ ਦਿਖਾਉਂਦੇ ਤੁਹਾਨੂੰ, ਇਹ ਨਹੀਂ ਕਰਨਾ, ਇੱਦਾਂ ਨਾ ਕਰਿਓ, ਉਹ ਨਾ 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 ਇੱਦਾਂ ਤਾਂ ਨਹੀਂ ਕਰਦਾ, ਨਹੀਂ ਤਾਂ ਭਗਵਾਨ ਨਾਰਾਜ਼ ਹੋ ਜਾਣਾ। ਪਰ ਕਿਸ ਗ੍ਰੰਥ ਨੇ ਲਿਖਿਆ ਕਿ ਭਗਵਾਨ ਪਰਮਾਤਮਾ ਡਰਾਉਂਦਾ ਹੈ? ਪਰਮਾਤਮਾ ਤਾਂ ਕਰੁਣਾ ਦਾ ਸਰੋਤ ਹੈ, ਡੂੰਘਾ ਸਾਗਰ ਹੈ। ਧਰਮ ਦਾ ਮਕਸਦ ਮਨੁੱਖ ਨੂੰ ਉੱਚਾ ਉਠਾਉਣਾ ਆ, ਪਰ ਜਿਹੜੀ ਮਿਸ ਇੰਟਰਪ੍ਰੀਟੇਸ਼ਨ ਕਰਤੀ ਇਹਨਾਂ ਧਰਮ ਦੇ ਠੇਕੇਦਾਰਾਂ ਨੇ, ਇਹਨਾਂ ਨੇ ਮਨੁੱਖ ਨੂੰ ਡਰ, ਨਫ਼ਰਤ ਤੇ ਅੱਧ ਵਿਚਾਲੇ ਡੁਬੋ ਕੇ ਰੱਖ ਦਿੱਤਾ, ਧੱਕ ਦਿੱਤਾ ਅੰਧਕਾਰ ਦੇ ਵਿੱਚ। ਹੁਣ ਮੈਂ ਨਾ ਤੁਹਾਨੂੰ ਧਾਰਮਿਕ ਮਨੁੱਖ ਦੀ ਪਛਾਣ ਦੱਸ ਦਵਾਂ। ਪਲੀਜ਼ ਤੁਸੀਂ ਦੇਖਿਓ ਕਿ ਤੁਸੀਂ ਇਹ ਹੋ, ਤੁਹਾਡੇ 'ਚ ਕਿੰਨੇ ਪਛਾਣ ਚਿੰਨ੍ਹ ਰਲੇ ਮਿਲਦੇ ਆ ਕੁਛ। ਧਾਰਮਿਕ ਮਨੁੱਖ ਦੀ ਸੋਚ ਬਾਹਰੀ ਰਸਮਾਂ ਤੇ ਪਰੰਪਰਾਵਾਂ ਨਾਲ ਜੁੜੀ ਹੁੰਦੀ ਹੈ। ਉਹ ਰੱਬ ਦੇ ਲਈ ਸ਼ਰਧਾ ਭਾਵ ਰੱਖਦਾ, ਮੰਦਰ ਜਾਂਦਾ, ਗੁਰਦੁਆਰੇ ਜਾਂਦਾ, ਕਹਿ ਲਓ ਧਰਮ ਸਥਾਨਾਂ 'ਚ ਜਾਂਦਾ ਹੈ, ਪਾਠ ਕਰਦਾ, ਅਰਦਾਸ ਰੋਜ਼ਮੱਰਾ ਦੀ ਉਸਦੀ ਆਦਤ ਹੁੰਦੀ ਹੈ, ਇਹ ਨਿਤਨੇਮ ਬਣ ਜਾਂਦਾ ਉਹਦਾ। ਉਹ ਭਗਵਾਨ ਨੂੰ ਡਰ, ਨਿਯਮ, ਰਸਮਾਂ ਰਾਹੀਂ ਮੁਲਾਕਾਤ ਕਰਦਾ ਰੱਬ ਨਾਲ, ਨਾ ਕਿ ਅੰਦਰੂਨੀ ਚੇਤਨਾ ਰਾਹੀਂ। ਧਾਰਮਿਕ ਮਨੁੱਖ ਅਕਸਰ ਇਹ ਵਿਸ਼ਵਾਸ ਰੱਖਦਾ ਕਿ ਰਸਮ ਨਿਭਾਉਣ ਦੇ ਨਾਲ ਹੀ ਰੱਬ ਖੁਸ਼ ਹੋ ਜਾਣਾ। ਉਹ ਸਮਾਜਿਕ ਸੰਸਕਾਰਾਂ ਨੂੰ, ਤਿਉਹਾਰਾਂ ਨੂੰ, ਦਾਨ, ਪੁੰਨ, ਲੰਗਰ, ਸੇਵਾ, ਇਹਦੇ ਨਾਲ ਹੀ ਡੂੰਘਾ ਜੁੜਾਵ ਰੱਖਦਾ। ਉਹ ਸੰਗਤ ਨਾਲ ਰਹਿਣਾ ਪਸੰਦ ਕਰਦਾ ਤੇ ਰਵਾਇਤੀ ਢੰਗ ਦੇ ਨਾਲ ਹੀ ਰੱਬ ਨੂੰ ਯਾਦ ਕਰਦਾ। ਪਰ ਮੇਰੇ ਪਿਆਰੇ ਪਿਆਰੇ ਦਰਸ਼ਕੋ, ਧਾਰਮਿਕ ਮਨੁੱਖ ਅਕਸਰ ਬਾਹਰੀ ਪੱਖਾਂ 'ਚ ਜ਼ਿਆਦਾ ਉਲਝਿਆ ਰਹਿੰਦਾ। ਇਹ ਜੋ ਮੈਂ ਗਿਣਾਏ, ਇਹ ਸਾਰੇ ਬਾਹਰੀ ਪੱਖ ਨੇ। ਆਪਣੇ ਅੰਦਰ ਝਾਤੀ ਮਾਰ ਲਿਓ, ਤੁਹਾਡੇ ਚੋਂ ਹੀ ਕਿੰਨੇ ਰਲ ਗਏ, ਮੈਨੂੰ ਦੱਸਣਾ ਹੈ ਕਮੈਂਟ 'ਚ। ਪਰ ਅੰਦਰੂਨੀ ਜਾਗਰਤੀ ਵੱਲ ਸਾਡਾ ਧਿਆਨ ਹੀ ਨਹੀਂ। ਧਾਰਮਿਕ ਮਨੁੱਖ ਦਾ ਅੰਦਰੂਨੀ ਜਾਗਰਤੀ ਵੱਲ ਘੱਟ ਧਿਆਨ ਹੈ। ਉਹ ਰਸਮਾਂ ਨੂੰ ਮੂਲ ਮੰਨ ਲੈਂਦਾ, ਜਦੋਂ ਕਿ ਗ੍ਰੰਥਾਂ ਦਾ ਅਸਲੀ ਸਾਰ ਅਕਸਰ ਉਸ ਦੀ ਪਹੁੰਚ ਤੋਂ ਬਾਹਰ ਰਹਿ ਜਾਂਦਾ। ਨਿਚੋੜ ਸਾਰਾਂਸ਼ ਤਾਂ ਸਮਝਿਆ ਹੀ ਨਹੀਂ ਕਦੀ। ਸਾਰ ਤਾਂ ਫਿਰ ਹੁਣ ਇਹ ਹੋ ਗਿਆ ਕਿ ਧਾਰਮਿਕ ਮਨੁੱਖ ਦਾ ਰਾਹ ਭਾਵਨਾਵਾਂ, ਰਸਮਾਂ, ਪਰੰਪਰਾਵਾਂ ਰਾਹੀਂ ਰੱਬ ਤੱਕ ਪਹੁੰਚਣ ਦਾ ਹੁੰਦਾ ਹੈ। ਉਹਨੂੰ ਲੱਗਦਾ ਕਿ ਮੇਰੇ ਕੋਲ ਆਹ ਵਾਲੇ ਤਰੀਕੇ ਆ ਤੇ ਮੈਂ ਰੱਬ ਤੱਕ ਪਹੁੰਚ ਜਾਣਾ। ਹੁਣ ਮੈਂ ਆਉਂਦੀ ਹਾਂ ਅਧਿਆਤਮਿਕਤਾ ਕੀ ਹੈ। ਇਹਨੂੰ ਸਪਿਰਚੁਅਲਿਟੀ ਕਹਿੰਦੇ ਆ। ਅਧਿਆਤਮਿਕਤਾ ਬਿਲਕੁਲ ਵੱਖਰੀ ਹੈ। ਇਹ ਸ਼ੁਰੂ ਹੁੰਦੀ ਹੈ ਅੰਦਰੂਨੀ ਚਾਨਣ ਤੋਂ, ਅੰਦਰੂਨੀ ਸੂਝ ਤੋਂ, ਅੰਦਰੂਨੀ ਜਾਗਰਤੀ ਤੋਂ। ਅਧਿਆਤਮਿਕ ਮੁੱਖ ਦੇ ਜਿਹੜਾ ਮਨੁੱਖ ਹੈ, ਹੁਣ ਮੈਂ ਫਿਰ ਅਧਿਆਤਮਿਕ ਮਨੁੱਖ ਦੇ ਪਛਾਣ ਚਿੰਨ੍ਹ, ਲੱਛਣ ਦੱਸਣ ਲੱਗੀ ਹਾਂ। ਤੁਸੀਂ ਪਛਾਣਿਓ ਤੁਹਾਡੇ ਚੋਂ ਕਿੰਨੇ ਰਲਦੇ ਆ, ਫਿਰ ਪਤਾ ਲੱਗੂਗਾ ਕਿ ਤੁਸੀਂ ਅਧਿਆਤਮਿਕ ਹੋ ਜਾਂ ਧਾਰਮਿਕ ਹੋ।
ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਉਂਦਾ। ਅਧਿਆਤਮਿਕ ਮਨੁੱਖ ਕਦੀ ਵੀ ਹਰਟ ਨਹੀਂ ਕਰਦਾ, ਦੂਜਿਆਂ ਦੀ ਇੱਜ਼ਤ ਕਰਦਾ, ਸਤਿਕਾਰ ਕਰਦਾ, ਸਭ ਨੂੰ ਇੱਕੋ ਹੀ ਸਰਬ ਧਰਮ ਇੱਕ ਅੱਖ ਨਾਲ ਦੇਖਦਾ, ਇੱਕ ਤਾਕਤ ਨਾਲ ਦੇਖਦਾ ਕਿ ਉਸ ਪਰਮਾਤਮਾ ਨੇ ਬਣਾਇਆ, ਉਹਦੇ ਸਭ ਜੀਵ ਨੇ। ਡਰ ਦਹਿਸ਼ਤ ਨਹੀਂ ਫੈਲਾਉਂਦਾ, ਪਿਆਰ ਤੇ ਸਹਿਯੋਗ ਵਾਲੀ ਭਾਸ਼ਾ ਬੋਲਦਾ, ਰਸਮਾਂ ਦੇ ਉੱਪਰ ਜ਼ੋਰ ਨਹੀਂ ਦਿੰਦਾ, ਉਹ ਚੇਤਨਾ ਤੇ ਵਿਸ਼ਵਾਸ ਕਰਦਾ ਆ। ਅਧਿਆਤਮਿਕ ਮਨੁੱਖ ਦੀ ਸੋਚ ਬਾਹਰ ਨਹੀਂ ਭਟਕਦੀ, ਅੰਦਰ ਵੱਲ ਮੁੜੀ ਹੋਈ ਹੁੰਦੀ ਹੈ। ਉਹ ਆਪਣੇ ਅੰਤਰ ਆਤਮਾ ਵੱਲ ਝਾਕਦਾ। ਉਹ ਰੱਬ ਨੂੰ ਰਸਮਾਂ ਦੇ ਨਾਲ ਨਹੀਂ ਤੋਲਦਾ, ਸੱਚਾਈ, ਜਾਗਰਤੀ ਤੇ ਅੰਦਰੂਨੀ ਚੇਤਨਾ ਨਾਲ ਖੋਜਦਾ। ਉਸ ਦੇ ਲਈ ਭਗਵਾਨ ਕੋਈ ਦੂਰ ਬੈਠਾ ਰਾਜਾ ਨਹੀਂ ਕਿ ਉਹਨੂੰ ਮਨਾਉਣ ਜਾਣਾ ਪੈਣਾ। ਉਹ ਸਗੋਂ ਅੰਦਰ ਵਸਦੀ ਸ਼ਾਂਤੀ ਅਤੇ ਅਟੁੱਟ ਅਗੰਮੀ ਪ੍ਰਕਾਸ਼ ਦਾ ਸਰੋਤ ਤਾਂ ਅੰਦਰ ਬੈਠਾ ਸਾਡੇ ਹਿਰਦੇ ਰੂਪੀ ਘਰ 'ਚ। ਅਧਿਆਤਮਿਕ ਮਨੁੱਖ ਹਰ ਜੀਵ ਵਿੱਚ ਇੱਕੋ ਹੀ ਚੇਤਨਾ ਦੇਖਦਾ, ਜਿੱਧਰ ਦੇਖਾਂ ਮੈਨੂੰ ਤੂੰ ਹੀ ਨਜ਼ਰ ਆਉਂਦਾ। ਉਹ ਕਿਸੇ ਨਾਲ ਨਫ਼ਰਤ ਨਹੀਂ ਕਰਦਾ, ਕਿਸੇ ਨੂੰ ਆਪਣੇ ਤੋਂ ਹੇਠਾਂ ਨਹੀਂ ਦੇਖਦਾ ਕਿ ਮੇਰੇ ਤੋਂ ਨੀਵਾਂ ਆ। ਉਹਦੀ ਬੋਲੀ ਨਰਮ ਹੁੰਦੀ ਹੈ, ਦਿਲ ਖੁੱਲ੍ਹਾ ਹੁੰਦਾ ਆ ਤੇ ਸੋਚ ਬਹੁਤ ਹੀ ਵਿਸ਼ਾਲ ਹੁੰਦੀ ਹੈ। ਉਹ ਸੰਸਾਰਕ ਦਿਖਾਵੇ ਤੋਂ ਦੂਰ ਰਹਿੰਦਾ ਆ, ਨਾ ਚੜ੍ਹਾਵਿਆਂ 'ਚ ਉਹਨੂੰ ਵਿਸ਼ਵਾਸ ਆ, ਨਾ ਡਰਾਉਣੀਆਂ ਰਸਮਾਂ 'ਚ, ਨਾ ਟੂਣਿਆਂ 'ਚ, ਨਾ ਟੋਟਕਿਆਂ 'ਚ। ਉਹ ਜਾਣਦਾ ਆ ਕਿ ਪਰਮਾਤਮਾ ਨੂੰ ਨਾ ਡਰ ਚਾਹੀਦਾ, ਡਰ ਕਰਕੇ ਥੋੜ੍ਹਾ ਪਰਮਾਤਮਾ ਮਿਲਣਾ, ਨਾ ਪਰਮਾਤਮਾ ਚਾਹੁੰਦਾ ਕਿ ਮੇਰੇ ਲਈ ਦਿਖਾਵਾ ਕੀਤਾ ਜਾਏ। ਉਹ ਤਾਂ ਅਣਭੋਲ ਭੋਲੇ ਭਾਲੇ ਨਿਸ਼ਕਾਮ ਮਨਾਂ ਦੇ ਅੰਦਰ ਵਸ ਰਿਹਾ ਹੁੰਦਾ ਹੈ। ਇਹ ਪਰਮਾਤਮਾ ਨਿਸ਼ਕਾਮ ਪਿਆਰ ਤੇ ਅੰਦਰਲੀ ਸੱਚਾਈ ਦੇ ਨਾਲ ਮਿਲਣਾ ਹੈ। ਅਧਿਆਤਮਿਕ ਮਨੁੱਖ ਮੁਸ਼ਕਲਾਂ ਦੇ ਵਿੱਚ ਵੀ ਨਹੀਂ ਟੁੱਟਦਾ, ਕਿੰਨੀਆਂ ਮੁਸੀਬਤਾਂ ਆ ਜਾਣ ਅਡੋਲ ਰਹਿੰਦਾ, ਡਾਵਾਂ ਡੋਲ ਨਹੀਂ ਹੁੰਦਾ, ਕਿਉਂਕਿ ਉਹਦੇ ਅੰਦਰ ਇੱਕ ਅਡੋਲ ਸ਼ਾਂਤੀ ਵਸਦੀ ਹੈ। ਉਹਨੂੰ ਗਿਆਨ ਹੋ ਚੁੱਕਾ ਹੁੰਦਾ ਹੈ। ਉਹ ਹਰ ਗੱਲ ਨੂੰ ਵਿਸ਼ਵ ਨਿਯਮ ਦਾ ਯੂਨੀਵਰਸਲ ਟਰੁੱਥ ਸਮਝ ਕੇ ਅਪਣਾਉਂਦਾ ਹੈ, ਬਿਨਾਂ ਕਿਸੇ ਗਿਲੇ ਸ਼ਿਕਵੇ ਦੇ ਅੱਗੇ ਵਧਦਾ। ਤੇ ਧਾਰਮਿਕ ਲੋਕ ਦਿਨ ਚੜ੍ਹਨ ਦੇ ਨਾਲ ਰਾਤ ਤੱਕ ਪਰਮਾਤਮਾ ਨੂੰ ਕੋਸਦੇ ਰਹਿੰਦੇ ਆ। ਹਰ ਗੱਲ 'ਚ, ਹਰ ਆਪਣੀ ਬੇਅਕਲੀ ਕਰਕੇ ਪੈਦਾ ਹੋਈ ਮੁਸੀਬਤ ਕਰਨ ਨੂੰ ਦੇ ਲਈ ਜ਼ਿੰਮੇਵਾਰ ਪਰਮਾਤਮਾ ਨੂੰ ਠਹਿਰਾਉਂਦੇ ਆ। ਕਮਾਲ ਆ ਤੁਹਾਡੀ। ਸਾਰ ਤਾਂ ਫਿਰ ਇਹ ਆ ਕਿ ਅਧਿਆਤਮਿਕ ਮਨੁੱਖ ਦਾ ਰਾਹ ਰਸਮਾਂ ਤੋਂ ਨਹੀਂ, ਅੰਦਰੂਨੀ ਜਾਗਰਤੀ ਅਤੇ ਚੇਤਨਾ ਰਾਹੀਂ ਰੱਬ ਤੱਕ ਪਹੁੰਚਣਾ ਹੈ। ਅਧਿਆਤਮਿਕ ਹੋਣਾ ਗਿਆਨ ਤੇ ਧਾਰਮਿਕ ਹੋਣਾ ਜਾਣਕਾਰੀ ਹੈ। ਦੇਖੀ ਜਾਇਓ ਪਿਆਰੇ ਦਰਸ਼ਕੋ, ਤੁਸੀਂ ਕੀ ਹੋ ਇਹਨਾਂ ਚੋਂ? ਅਧਿਆਤਮਿਕ ਹੋਣਾ ਜਾਗਣਾ ਆ ਤੇ ਧਾਰਮਿਕ ਹੋਣਾ ਰਸਮਾਂ ਨਿਭਾਉਣਾ ਆ। ਵੈਦਿਕ ਗ੍ਰੰਥਾਂ ਦੇ ਵਿੱਚ ਅਧਿਆਤਮਿਕਤਾ ਕੀ ਹੈ? ਬ੍ਰਹਮਾ ਦੇਵ ਨੇ ਕਿਹਾ ਸੀ, ਆਤਮਾਨਮ ਵਿਦਿੱਤੀ, ਪਹਿਲਾਂ ਆਪਣੇ ਆਪ ਨੂੰ ਜਾਣ, ਬੰਦੇ ਆਪ ਨੂੰ ਪਛਾਣ, ਜੇ ਤੂੰ ਆਪਣਾ ਆਪ ਪਛਾਤਾ ਸਾਈਂ ਦਾ ਮਿਲਣ ਆਸਾਨ। ਉਪਨਿਸ਼ਦ ਕਹਿੰਦਾ, ਨਾਇਮ ਆਤਮਾ ਬਾਹਰੇ ਕਰਣੇ ਨ ਲੱਭਿਅਮ।
ਆਤਮਾ ਪਰਮਾਤਮਾ ਬਾਹਰੀ ਰਸਮਾਂ ਨਾਲ ਨਹੀਂ ਮਿਲਦਾ। ਮੁੰਡਕ ਉਪਨਿਸ਼ਦ ਹੈ, ਪ੍ਰਾਚ ਖਾਨੇ ਵਿਮੁਖਾਨੇ। ਮਨੁੱਖ ਬਾਹਰ ਭਟਕਦਾ, ਸੱਚ ਤਾਂ ਅੰਦਰ ਬੈਠਾ ਸਾਡੇ। ਇਹ ਸਾਰੀਆਂ ਵੈਦਿਕ ਵਾਕ ਜਿਹੜੇ ਮੈਂ ਬੋਲੇ ਆ, ਇੱਕੋ ਹੀ ਗੱਲ ਸਾਫ਼ ਆ। ਦੁਨੀਆ ਭਰ ਦੇ ਕੋਈ ਗ੍ਰੰਥ ਫੋਲੋ, ਧਰਮ ਨਹੀਂ, ਅਧਿਆਤਮਕ ਅਧਿਆਤਮਕਤਾ ਹੀ ਸਾਡੀ ਮੁਕਤੀ ਦਾ ਰਾਹ ਆ। ਲੋਕ ਅਧਿਆਤਮਕਤਾ ਤੋਂ ਡਰਦੇ ਕਿਉਂ ਆ? ਕਿਉਂ ਨਹੀਂ ਬਣਦੇ ਅਧਿਆਤਮਕ? ਧਰਮ ਦੇ ਨਾਂ ਤੇ ਦੰਗੇ ਫਸਾਦ ਹੁੰਦੇ ਆ। ਕਿਉਂ? ਕਿਉਂਕਿ ਅਧਿਆਤਮਕਤਾ ਦੇ ਵਿੱਚ ਕੋਈ ਵਿਚੋਲੀਆ ਨਹੀਂ ਹੈ, ਮੀਡੀਏਟਰ ਨਹੀਂ ਹੈ, ਕੋਈ ਡਰ ਨਹੀਂ ਹੈ, ਕੋਈ ਦਿਖਾਵਾ ਨਹੀਂ ਹੈ, ਕੋਈ ਰਸਮ ਨਹੀਂ ਹੈ। ਇੱਥੇ ਸਿਰਫ ਸੱਚ, ਚੇਤਨਾ, ਆਤਮਾ ਤੇ ਪਰਮਾਤਮਾ ਦੀ ਗੱਲ ਹੈ। ਇੱਕ ਅਧਿਆਤਮਕ ਮਨੁੱਖ ਨੂੰ ਕਿਸੇ ਵੀ ਧਾਰਮਿਕ ਸੰਸਥਾ ਦੇ ਇੰਚਾਰਜ ਨਹੀਂ ਬਣਨ ਦੀ ਲਾਲਸਾ ਹੁੰਦੀ। ਡੰਡੇ ਨਹੀਂ ਭਰਾਉਂਦੇ, ਲੜਦੇ ਨਹੀਂ, ਗੁੱਥਮ ਗੁੱਥੀ ਨਹੀਂ ਹੁੰਦੇ। ਅਧਿਆਤਮਕ ਅਧਿਆਤਮਕਤਾ ਜਿਹੜੀ ਹੈ ਉਹ ਮਨੁੱਖ ਨੂੰ ਅੰਦਰੋਂ ਪੂਰਾ ਕਰਦੀ, ਸੰਪੂਰਨ। ਕੋਈ ਦੁਨਿਆਵੀ ਲਾਲਚ ਉਹਦੇ ਅੱਗੇ ਆੜੇ ਨਹੀਂ ਆਉਂਦਾ। ਹੁਣ ਮਰਜ਼ੀ ਤੁਹਾਡੀ ਹੈ ਵੀ ਤੁਸੀਂ ਇਸ ਵਿੱਚੋਂ ਕਿਹੜੇ ਰਸਤੇ ਦੀ ਚੋਣ ਕਰਨੀ ਹੈ। ਕਮੈਂਟ ਕਰਕੇ ਦੱਸੋ ਤੁਹਾਨੂੰ ਕੀ ਲੱਗਦਾ ਹੈ, ਅਸਲ ਸ਼ਾਂਤੀ ਧਾਰਮਿਕਤਾ ਵਿੱਚ ਹੋਏਗੀ ਜੋ ਮੈਂ ਦੱਸਿਆ? ਪਛਾਣੋ ਤੇ ਨਿਰਪੱਖ ਹੋ ਕੇ ਦੱਸਣਾ, ਆਪਣਾ ਸਵੈ ਵਿਸ਼ਲੇਸ਼ਣ ਜਿਹੜਾ ਕਰਨਾ। ਜਦੋਂ ਸਿੱਖ ਗਏ ਕਿ ਮੈਂ ਆਪਣੀ, ਜਿਹਨੂੰ ਕਹਿੰਦੇ ਨਾ ਪੰਜਾਬੀ 'ਚ, ਆਪਣੀ ਪੀੜ੍ਹੀ ਥੱਲੇ ਸੋਟਾ ਫੇਰ ਲਓ ਤੇ ਵਧੀਆ ਆ। ਮੈਨੂੰ ਪਤਾ ਮੈਂ ਕਿੰਨੇ ਪਾਣੀ 'ਚ ਆ, ਤੁਹਾਨੂੰ ਪਤਾ ਤੁਸੀਂ ਕਿੰਨੇ ਪਾਣੀ 'ਚ ਆ। ਮੰਨ ਜਾਓ ਫਿਰ ਕਿ ਤੁਹਾਨੂੰ ਕੀ ਲੱਗਦਾ, ਅਸਲ ਸ਼ਾਂਤੀ ਧਾਰਮਿਕਤਾ ਵਿੱਚ ਹੈ ਜਾਂ ਅਧਿਆਤਮਿਕਤਾ ਵਿੱਚ ਹੈ? ਤੁਹਾਡੀ ਰਾਏ ਮੈਂ ਜ਼ਰੂਰ ਜਾਣਨੀ ਹੈ। ਪਲੀਜ਼ ਇਸ ਵਾਰ ਇਸ ਵੀਡੀਓ ਦੇ ਥੱਲੇ ਮੀਂਹ ਪੈ ਜਾਣਾ ਚਾਹੀਦਾ ਕਮੈਂਟਾਂ ਦਾ। ਸੱਚ ਬੋਲਣਾ ਸਿੱਖ ਲਓ, ਦਿਲ ਦੀਆਂ ਗੱਲਾਂ ਦੱਸਣੀਆਂ ਸਿੱਖ ਲਓ ਕਿ ਤੁਸੀਂ ਫਿਰ ਕਿਹੜੀ ਕੈਟਾਗਰੀ 'ਚ ਆਏ। ਅੰਤ ਦੇ ਵਿੱਚ ਇੱਕ ਵੈਦਿਕ ਸੱਚ ਤੁਹਾਨੂੰ ਦੇ ਕੇ ਜਾ ਰਹੀ ਹਾਂ। ਕਠ ਉਪਨਿਸ਼ਦ ਦਾ ਇੱਕ ਵਾਕ ਹੈ, ਬਹੁਤ ਪੁਰਾਣਾ ਗ੍ਰੰਥ ਹੈ। ਉੱਠੋ, ਜਾਗੋ ਤੇ ਸੱਚ ਪਾਉਣ ਨੂੰ ਪਾਉਣ ਤੱਕ ਰੁਕੋ ਨਹੀਂ। ਨਿਰੰਤਰ ਸੱਚ ਦੀ ਤਲਾਸ਼ 'ਚ ਜਾਰੀ ਰਹਿਣਾ, ਆਪਾਂ ਚੱਲਦੇ ਰਹਿਣਾ। ਇਹ ਕੋਈ ਧਾਰਮਿਕ ਹੁਕਮ ਨਹੀਂ ਮੈਂ ਦਿੱਤਾ, ਇਹ ਰੂਹ ਨੂੰ ਜਗਾਉਣ ਵਾਲਾ ਅਧਿਆਤਮਿਕ ਸੱਦਾ ਆ, ਇਨਵੀਟੇਸ਼ਨ ਹੈ। ਆਓ ਉਸ ਅੰਮ੍ਰਿਤ ਵੇਲੇ, ਉਸ ਬ੍ਰਹਮ ਮਹੂਰਤ 'ਚ ਜਾਗੀਏ, ਉਸ ਨਾਲ ਰੂਬਰੂ ਹੋਈਏ, ਉਹ ਯੂਨੀਵਰਸ ਦੇ ਰਸਤੇ ਜਿਹੜੇ ਖੁੱਲ੍ਹਦੇ ਆ ਉਸ ਵੇਲੇ ਆਪਣਾ ਆਕਾਸ਼ਿਕ ਰਿਕਾਰਡ ਚੈੱਕ ਕਰੀਏ, ਕਿੰਨੇ ਕੁ ਪਾਣੀ 'ਚ ਅਸੀਂ। ਅਜ਼ਰਾਈਲ ਫਰਿਸ਼ਤਾ, ਜਬਰਾਈਲ ਫਰਿਸ਼ਤਾ ਸੱਜੇ ਖੱਬੇ ਸਾਡਾ ਹਿਸਾਬ ਰੱਖ ਰਹੇ ਆ, ਅਸੀਂ ਕਿੰਨੇ ਕੁ ਪਾਣੀ 'ਚ ਆ, ਇਹ ਉਹਨਾਂ ਨੂੰ ਵੀ ਪਤਾ, ਮੇਰੇ ਸਵੈ ਨੂੰ ਵੀ ਪਤਾ ਆ। ਮੇਰੇ ਗੁਆਂਢੀਆਂ ਨੂੰ ਥੋੜ੍ਹਾ ਪਤਾ ਹੋਣਾ। ਉਹਨਾਂ ਦੀਆਂ ਅੱਖਾਂ ਨਾਲ ਉਹ ਜੋ ਦੇਖਦੇ ਉਹ ਆਪਣੇ ਅਨੁਸਾਰ ਦੇਖਦੇ ਪਏ ਆ। ਮੈਨੂੰ ਮੇਰੇ ਰਾਹੀਂ ਜਾਣਿਆ ਜਾਏ ਤੇ ਮੈਨੂੰ ਆਪਣਾ ਪਤਾ ਆ। ਇਸ ਲਈ ਜਾਗੋ, ਆਪਣੇ ਆਪ ਨੂੰ ਜਾਣੋ ਤੇ ਫਿਰ ਦੇਖੋ ਤੁਹਾਡੀ ਜ਼ਿੰਦਗੀ ਦੀ ਦਿਸ਼ਾ ਵੀ ਬਦਲੂਗੀ ਤੇ ਦਸ਼ਾ ਵੀ। ਯਕੀਨਨ ਜੇ ਤੁਸੀਂ ਮੇਰੇ ਫਾਲੋਅਰ ਹੋ, ਮੇਰੇ ਸਬਸਕ੍ਰਾਈਬਰ ਹੋ, ਤਾਂ ਤੁਹਾਨੂੰ ਮੇਰੀਆਂ ਤਿੰਨ ਮਹੀਨੇ ਪੁਰਾਣੀਆਂ ਪਈਆਂ ਹਰੇਕ ਵੀਡੀਓ ਇੱਕ ਇੱਕ ਕਰਕੇ ਰੋਜ਼ ਦੇਖਣੀ ਜਾਂ ਸੁਣਨੀ ਚਾਹੀਦੀ ਆ। ਬੜਾ ਕੁਝ ਪਿੱਛੇ ਪਿਆ ਹੋਇਆ। ਜਦੋਂ ਤੱਕ ਉਹ ਨਹੀਂ ਜਾਣੋਗੇ ਫਿਰ ਮੈਨੂੰ ਨਹੀਂ ਜਾਣ ਸਕੋਗੇ ਕਿ ਮੈਂ ਤੁਹਾਨੂੰ ਪ੍ਰੋਵਾਈਡ ਕੀ ਕਰਾ ਰਹੀ ਹਾਂ, ਮੇਰਾ ਮਕਸਦ ਕੀ ਹੈ। ਮੇਰੇ ਪਿਆਰੇ ਸਤਿਕਾਰਯੋਗ ਦਰਸ਼ਕੋ, ਮੈਂ ਇਸ ਵੀਡੀਓ ਰਾਹੀਂ ਇੱਕ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਧਾਰਮਿਕਤਾ ਤੇ ਅਧਿਆਤਮਿਕਤਾ ਦੇ ਵਿੱਚ ਫਰਕ ਦੱਸ ਦਵਾਂ।
ਤੁਸੀਂ ਕੀ ਬਣਨਾ ਆ, ਇਹ ਤੁਹਾਡੀ ਨਿੱਜੀ ਸੋਚ ਹੋ ਸਕਦੀ ਹੈ। ਮੇਰਾ ਫਰਜ਼ ਸਿਰਫ ਤੁਹਾਨੂੰ ਅਵੇਅਰ ਕਰਨਾ, ਜਾਗਰੂਕ ਕਰਨਾ ਕਿ ਦੋਨਾਂ ਨੂੰ ਦੱਸਾਂ, ਦੋਨਾਂ ਚੋਂ ਚੰਗਾ ਕਿਹੜਾ ਆ, ਉਹਨੂੰ ਤੁਸੀਂ ਚੂਜ਼ ਕਰਨਾ ਆ। ਮੇਰੀ ਜਾਚੇ ਜੇ ਮੈਂ ਕਹਿਣਾ ਹੋਏ ਤਾਂ ਸਾਨੂੰ ਅਧਿਆਤਮਿਕਤਾ ਦੇ ਰਾਹ 'ਤੇ ਚੱਲਣਾ ਚਾਹੀਦਾ ਆ। ਅੰਦਰ ਝਾਤੀ ਮਾਰ ਕੇ ਅੰਦਰੋਂ ਹੀ ਉਹਨੂੰ ਲੱਭਣਾ ਆ, ਉਹੀ ਮੈਂ ਆ ਅਤੇ ਮੈਂ ਹੀ ਉਹ ਆ, ਫਰਕ ਹੀ ਨਹੀਂ ਹੈ ਕੋਈ ਵੀ। ਅਤੇ ਜੇ ਵੀਡੀਓ ਨੇ ਤੁਹਾਡੀ ਸੋਚ ਨੂੰ ਥੋੜ੍ਹਾ ਜਿੰਨਾ ਵੀ ਬਦਲਿਆ ਨਾ, ਤਾਂ ਪਲੀਜ਼ ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਕੋਈ ਹੋਰ ਜਾਣ ਸਕੇ, ਕਮੈਂਟ ਕਰੋ। ਡਾਕਟਰ ਤੇਰਾਂ ਕੌਰ ਦੇ YouTube channel ਨੂੰ ਸਬਸਕ੍ਰਾਈਬ ਕਰ ਦਿਓ, ਹਾਈਪ ਆਪਸ਼ਨ ਦਵਾ ਦਿਓ, ਜੁਆਇਨ ਆਪਸ਼ਨ ਪ੍ਰੈਸ ਕਰ ਦਿਓ। ਮਿਲਾਂਗੇ ਕੱਲ੍ਹ, ਟਿਲ then bye bye.